ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com.
ਜਿੱਥੇ ਇੱਕ ਪਾਸੇ ਨੌਜਵਾਨ ਪੀੜ੍ਹੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਲੱਬਾਂ ਅਤੇ ਪਹਾੜੀ ਸਥਾਨਾਂ ਤੇ ਜਾ ਕੇ ਕਰਨ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਹੀ ਦੂਜੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਸਾਲ ਦੇ ਪਹਿਲੇ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀਆਂ ਨੇ ਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਦੋ ਹਜ਼ਾਰ ਚੌਵੀ ਨੂੰ ਅਲਵਿਦਾ ਆਖੀ ਤੇ ਦੋ ਹਜ਼ਾਰ ਪੱਚੀ ਦੀ ਆਮਦ ਲਈ ਅੱਜ ਸੰਗਤਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਜੀ ਆਇਆਂ ਦਾ ਕਿ ਧੰਨਵਾਦ ਜਿਹੜਾ ਕਿ ਨਿਮਾਣੇ ਜਿਹੇ ਬੰਦੇ ਨੂੰ ਆ ਕੇ ਫੜ ਲਿਆ ਜੀ। ਤੇ ਦੂਸਰਾ
ਕੀ ਕਹਿਣਾ ਚਾਹੋਗੇ ਸਾਰੇ ਅ, ਜ- ਅ, ਤੁਸੀਂ ਪਹੁੰਚੇ ਹੋਏ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਬਸ ਕਹਿਣਾ ਇਹੀ ਚਾਹਾਂਗਾ, ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਇਹੀ ਕਰਦੇ ਹਾਂ ਕਿ ਇਹ ਪ੍ਰਮਾਤਮਾ ਇਹ ਨਵਾਂ ਸਾਲ ਜਿਹੜਾ ਦੋ ਹਜ਼ਾਰ ਪੱਚੀ ਲਿਆਂਦਾ ਜੀ, ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਸਾਰਿਆਂ ਵਾਸਤੇ ਚੜ੍ਹਦੀ ਕਲਾ ਵਾਲਾ ਹੋਵੇ ਔਰ ਆਉਣ ਵਾਲਾ ਸਾਲ ਸਾਰਿਆਂ ਵਾਸਤੇ ਸਾਡੇ ਏਕਤਾ ਤੇ ਭਾਈਚਾਰੇ ਦਾ ਪ੍ਰਤੀਕ ਹੋਵੇ।
ਦੋ ਹਜ਼ਾਰ ਚੌਵੀ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਵੀ ਹੋਣਗੀਆਂ, ਕੀ ਲੱਗਦਾ ਕਿ ਪੱਚੀ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ ਕਿ ਲੱਗਦਾ ਕਿ ਕੁਝ ਅਲੱਗ ਚੱਲਣਾ ਚਾਹੀਦਾ ਕਿਸੇ ਜਗ੍ਹਾ ਤੇ?
ਦੇਖੋ, ਹਰ ਸਾਲ ਕੋਈ ਨਾ ਕੋਈ ਜਿਹੜਾ ਸਾਲ ਜਾਂਦਾ ਨਾ, ਖੱਟੀਆਂ ਮਿੱਠੀਆਂ ਯਾਦਾਂ ਜੁੜੀਆਂ ਹੀ ਹੁੰਦੀਆਂ ਨੇ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਆਸ ਕਰਦੇ ਹਾਂ ਕਿ ਮੋਰ ਬਿਹਤਰ ਹੋਏਗਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਚੇਂਜਸ ਆ ਰਹੇ ਨੇ ਔਰ ਹੋਰ ਚੇਂਜਸ ਆਣਗੇ, ਔਰ ਸਾਰਿਆਂ ਦੇ ਅੱਗੇ ਅਪੀਲ ਇਹੀ ਕਰਦਾ ਵਾਂ ਕਿ ਆ ਏਕਤਾ ਭਾਈਚਾਰੇ ਦੇ ਨਾਲ ਅਸੀਂ ਪਿਆਰ ਮੁਹੱਬਤ ਦੇ ਨਾਲ ਅਸੀਂ ਆਪਣੇ ਪੰਜਾਬ ਦੀ ਅਰਦਾਸ ਕਰੀਏ। ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹਾਂ ਔਰ ਸਾਰਿਆਂ ਵਾਸਤੇ ਬਿਹਤਰ ਹੋਵੇ ਔਰ ਅੱਛਾ ਆਉਣ ਵਾਲਾ ਸਾਰਿਆਂ ਵਾਸਤੇ ਸਾਲ ਹੋਵੇ।
ਸ੍ਰੀ ਹਰਿਮੰਦਰ ਸਾਹਿਬ ਤੋਂ ਕਰਨੀ ਚਾਹੀਦੀ ਹੈ। ਕੋਈ ਵੀ ਫੈਸਟੀਵਲ ਤਿਉਹਾਰ ਹੋਵੇ, ਗੁਰੂ ਸਾਹਿਬ ਜੀ ਦੇ ਘਰ ਆਣ ਕੇ ਸੈਲੀਬ੍ਰੇਟ ਕਰਨਾ ਚਾਹੀਦੀ ਹੈ। ਤੋ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦੇਸੀ ਮਹੀਨੇ ਦੇ ਇੱਕ ਤਰੀਕ ਨੂੰ ਇੱਕ ਮਾਰਚ ਚੇਤਨ ਹੁੰਦਾ ਹੈ ਜੀ ਨਵਾਂ ਸਾਲ, ਜੋ ਸਾਡਾ ਇਤਿਹਾਸਿਕ ਦੇ ਜੇ ਜਾਣਕਾਰੀ ਰੱਖੀਏ ਤੇ ਉਸ ਤਰ੍ਹਾਂ ਉਹਦਾ ਅੰਗਰੇਜ਼ਾਂ ਦਾ ਹੈਗਾ ਜੀ। ਸਾਧ ਸੰਗਤ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਇਹ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਦੇਸ਼ ਔਰ ਵਿਦੇਸ਼ ਤੋਂ ਜਾਂ ਇੱਥੇ ਨਤਮਸਤਕ ਹੋ ਰਹੀਆਂ ਨੇ ਔਰ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ, ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੰਪਲੈਕਸ ਦੇ ਬਾਹਰ ਜਕਾਰਿਆਂ ਦੀ ਗੂੰਜ ਦੇ ਨਾਲ ਜੋ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ। ਇਹ ਨਾਮ ਬਿਨਾ ਕੈਸੇ ਉਤਰਸ ਪਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪਿਛਲੇ ਅਵਗੁਣ ਬਖਸ਼ ਲੈ ਪ੍ਰਭ, ਆਗੇ ਮਾਰਗ ਪਾਵੈ। ਦਇਆ ਕਰੋ ਕਿਛ ਮੇਰੇ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰ ਦੀ ਕਿਰਪਾ ਦੇ ਨਾਲ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੂ ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਵਾਲੀ ਇਹੋ ਜੀ ਬਖਸ਼ਿਸ਼ ਸਤਿਗੁਰ ਜੀ ਸਾਡੇ ਤੇ ਸਿਰ ਮਿਹਰ ਭਰਿਆ ਹੱਥ ਰੱਖ ਕੇ ਇਸ ਚੈਨਲ ਵਾਲੇ ਵੀਰਾਂ ਤੇ ਔਰ ਸਾਡੇ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾਵਾਂ ਲੈਣ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਿੱਥੇ ਆਪ ਜੀ ਨਵਾਂ ਸਾਲ ਮਨਾ ਰਹੇ ਹੋ, ਉੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਜਨਵਰੀ ਵਾਲੇ ਦਿਨ, ਜਨਵਰੀ ਦੇ ਮਹੀਨੇ ਵਿੱਚ ਛੇ ਜਨਵਰੀ ਜੋ ਪਟਨਾ ਸਾਹਿਬ ਦੀ ਧਰਤੀ ਤੇ ਦਾਸ ਉੱਥੇ ਗਿਆ ਹੈ ਦੋ ਵਾਰੀ, ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਪਵ ਭਇਓ।
ਹੂੰ
ਉਹਨਾਂ ਦੀਆਂ ਕੁਝ ਮੈਂ ਸਤਰਾਂ, ਦੋ ਤਿੰਨ ਜੋ ਸਤਰਾਂ ਨੇ ਆਪ ਜੀ ਨੂੰ ਸਰਵਣ ਕਰਾਵਾਂਗਾ ਸ਼ਾਰਟ 'ਚ।
ਹੂੰ
ਮੇਰਾ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰਾ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਸੋਚਾਂ ਤੂੰ ਕਿਸ ਮਿੱਟੀ ਦਾ ਬਣਿਆ, ਉਹ ਧੰਨ ਗੁਜਰੀ ਵਰਗੀ ਮਾਤਾ ਜਿੰਨੇ ਐਸਾ ਪੁੱਤਰ ਜਣਿਆ। ਉਹ ਹੱਥ ਵਿੱਚ ਕਿਰਪਾਨ ਉਠਾ ਕੇ, ਉਹ ਖੰਡੇ ਦੀ ਪੋਲ ਛਕਾ ਕੇ, ਹੱਥ ਵਿੱਚ ਕਿਰਪਾਨ ਫੜਾ ਕੇ, ਖੰਡੇ ਦੀ ਪੋਲ ਛਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅਥਰੂ ਕੇਰੇ ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਪਿਆਰੇ ਨੂੰ ਮਿੱਤ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਵਾਹਿਗੁਰੂ। ਸਭ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਐਡਵਾਂਸ ਮੁਬਾਰਕਬਾਦ। ਚੜ੍ਹਦੀ ਕਲਾ ਵਿੱਚ ਰਹੋ, ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਦੂਰ ਰਹੋ, ਚੜ੍ਹਦੀ ਕਲਾ ਵਿੱਚ ਰਹੋ, ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ। ਇਹੋ ਹੀ ਇਸ ਦੇ ਨਾਲ ਹੀ ਪਾਰ ਉਤਾਰੇ, ਨਾਮ ਬਿਨਾ ਕੈਸੇ ਉਤਰਸ ਪਾਰਾ।
ਨਵੇਂ ਸਾਲ ਤੇ ਹੁਸ਼ਿਆਰਪੁਰ ਪੁਲਿਸ ਨੇ ਸੁਰੱਖਿਆ ਵਧਾ ਦਿੱਤੀ ਹੈ। ਅੱਠ ਸੌ ਪੰਜਾਹ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ, ਅੜਤਾਲੀ ਨਾਕੇ ਲਗਾਏ ਨੇ। ਥਾਂ ਥਾਂ ਤੇ ਪੁਲਿਸ ਤਾਇਨਾਤ ਕੀਤੀ ਗਈ ਹੈ ਤੇ ਥਾਂ ਥਾਂ ਤੇ ਪੁਲਿਸ ਮੁਲਾਜ਼ਮ ਵੀ ਤਾਇਨਾਤ ਨੇ, ਜਿੱਥੇ ਸਾਰੇ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ।
ਜੀ ਹਾਂ, ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬੇ ਨੇ ਦੱਸਿਆ ਕਿ ਅੱਠ ਸੌ ਪੰਜਾਹ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਤੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਕੋਈ ਇਸ ਦੇ ਨਾਲ ਹੀ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਲੋਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਲੋਕ ਨਵਾਂ ਸਾਲ ਖੁਸ਼ੀ-ਖੁਸ਼ੀ ਮਨਾਉਣ ਤੇ ਅਮਨ ਕਾਨੂੰਨ ਦਾ ਵੀ ਧਿਆਨ ਰੱਖਣ, ਜਿਸ ਕਾਰਨ ਸ਼ਹਿਰ ਵਿੱਚ ਭਾਰੀ ਭੀੜ ਹੈ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਪੁਲਿਸ ਨੇ ਸ਼ਹਿਰ ਵਿੱਚ ਚੌਕਸੀ ਵਧਾ ਦਿੱਤੀ ਹੈ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਜੀ ਸਰ, ਅੱਜ ਨਵੇਂ ਸਾਲ ਨੂੰ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਵਾ, ਕਿੱਦਾਂ ਨਾਕੇ ਲਗਾਏ ਆ?
ਜੀ, ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਤੋਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਨਵਾਂ ਆਉਣ ਵਾਲਾ ਸਾਲ ਬਹੁਤ ਚੰਗਾ ਹੋਵੇ, ਅ, ਚੰਗਾ ਤਰੱਕੀ ਪਰਮਾਤਮਾ ਦੇਵੇ ਸਾਰਿਆਂ ਨੂੰ ਤੇ ਚੰਗੀ ਸਿਹਤ ਦੇਵੇ। ਅੱਜ ਸੁਰੱਖਿਆ ਵਜੋਂ ਜਿਹੜੇ ਇੰਤਜ਼ਾਮਾਤ ਅਸੀਂ ਕੀਤੇ ਹੈਗੇ, ਉਹਦੇ ਵਿੱਚ ਸਾਢੇ ਅੱਠ ਸੌ ਤੋਂ ਜ਼ਿਆਦਾ ਮੁਲਾਜ਼ਮ ਤੇ ਅਠਤਾਲੀ ਅਠਤਾਲੀ ਤੋਂ ਜ਼ਿਆਦਾ ਨਾਕੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਲਾਏ ਗਏ ਹੈਗੇ। ਅ, ਚੌਦਾਂ ਸਾਡੇ ਡੀਐਸਪੀ, ਤਿੰਨ ਸਾਡੇ ਐਸਪੀ ਦੀ ਨਿਗਰਾਨੀ ਹੇਠ ਸਾਰੇ ਐਸਐਚਓ, ਇੰਸਪੈਕਟਰ, ਸਬ ਇੰਸਪੈਕਟਰ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਹੈਗੀਆਂ ਪੂਰੇ ਜ਼ਿਲ੍ਹੇ ਦੇ ਵਿੱਚ। ਤੇ ਅ, ਜਿਹੜੇ ਨਾਕੇ ਲਾਏ ਗਏ ਹੈਗੇ, ਉਹਨਾਂ ਵਿੱਚ ਜਿਹੜੇ ਟ੍ਰੈਫਿਕ ਰੂਲਸ ਵਾਇਲੇਟਰਸ ਹੈਗੇ, ਜਿਵੇਂ ਕਿ ਟ੍ਰਿਪਲ ਰਾਈਡਰ ਮੋਟਰਸਾਈਕਲ ਵਾਲੇ ਹੈਗੇ ਜਾਂ ਅ, ਜਿਹੜੇ ਵਿਦਆਊਟ ਡਾਕੂਮੈਂਟਸ ਜਿਹੜੇ ਮੂਵ ਕਰ ਰਹੇ ਹੈਗੇ, ਹੁੱਲੜਬਾਜ਼ ਹੈਗੇ, ਸ਼ਰਾਰਤੀ ਹੈਗੇ ਜਾਂ ਜਿਹੜੇ ਸ਼ੱਕੀ ਹੈਗੇ, ਉਹਨਾਂ ਦੀ ਚੈਕਿੰਗ ਕੀਤੀ ਜਾਏਗੀ ਤੇ ਨਿਯਮਾਂ ਮੁਤਾਬਿਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਏਗੀ। ਨਾਲ ਹੀ ਜਿਹੜਾ ਹੈਗਾ, ਖਾਸ ਤੌਰ ਤੇ ਰਾਤ ਨੂੰ ਦਸ ਵਜੇ ਤੋਂ ਲੈ ਕੇ ਰਾਤ ਨੂੰ ਇੱਕ ਵਜੇ ਤੱਕ ਜਿਹੜਾ ਹੈਗਾ, ਉਹ ਸਾਡੀ ਪੈਟਰੋਲਿੰਗ ਬੜੀ ਇੰਟੈਂਸਿਵ ਹੋਵੇਗੀ ਤੇ ਉਹਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਸ਼ਰਾਰਤੀ ਹੁੱਲੜਬਾਜ਼ ਜੇਕਰ ਅ, ਮਿਲਦਾ ਹੈਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਲੋਕਾਂ ਨੂੰ ਵੀ ਅਪੀਲ ਹੈਗੀ ਕਿ ਅ, ਨਵੇਂ ਸਾਲ ਦਾ ਸੈਲੀਬ੍ਰੇਸ਼ਨ ਜਿਹੜਾ ਹੈਗਾ, ਬੜਾ ਪੀਸਫੁਲ ਤਰੀਕੇ ਨਾਲ ਤੇ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਰਿਸਪੌਂਸਿਬਿਲਿਟੀ ਦੇ ਨਾਲ ਮਨਾਇਆ ਜਾਵੇ ਤੇ ਕਿੱਥੇ ਵੀ ਜੇਕਰ ਕੋਈ ਅ, ਸ਼ਰਾਰਤੀ ਅਨਸਰ ਉਹਨਾਂ ਨੂੰ ਨਜ਼ਰ ਆਉਂਦੇ ਹੈਗੇ ਜਾਂ ਅ, ਖਰਾਬ ਕਰਦੇ ਹੋਏ ਨਜ਼ਰ ਆਉਂਦੇ ਹੈਗੇ ਤੇ ਇੱਕ ਸੌ ਬਾਰਾਂ ਤੇ ਫੋਨ ਕਰਕੇ ਜ਼ਰੂਰ ਪੁਲਿਸ ਨੂੰ ਇਨਫੋਰਮ ਕਰਨ, ਸੋ that ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਹੈਗੀ, ਉਹ ਤੁਰੰਤ ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕਣ।
ਸਰ, ਰਾਤ ਨੂੰ ਦੇਖਿਆ ਜਾਵੇ ਜਸ਼ਨ ਕਰ ਰਹੇ ਲੋਕੀ, ਡਰਿੰਕ ਵੀ ਕਰਦੇ ਆ, ਕਿ ਰਾਤ ਨੂੰ ਕਿੰਨੇ ਵਜੇ ਤੱਕ ਡੀਜੇ ਚੱਲੂਗੇ, ਕਿੰਨੇ ਵਜੇ ਤੱਕ ਕਰਦੀ ਰਹੀ ਹੈ?
ਨਹੀਂ, ਡੀਜੇ ਚਲਾਉਣ ਦਾ ਤਾਂ ਦੇਖੋ ਡਾਇਰੈਕਸ਼ਨਸ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਲਰੇਡੀ ਦਿੱਤੀ ਹੋਈ ਹੈਗੀ ਕਿ ਅ, ਇੱਕ ਪਰਮਿਸਿਬਲ ਲਿਮਿਟ ਤੋਂ ਬਾਅਦ ਜਿਹੜਾ ਹੈਗਾ, ਰਾਤ ਨੂੰ ਦਸ ਵਜੇ ਬਾਅਦ ਕੋਈ ਡੀਜੇ ਅਲਾਉਡ ਨਹੀਂ ਹੈਗਾ। ਫਿਰ ਪਰਮਿਸਿਬਲ ਲਿਮਿਟ ਦੇ ਅੰਦਰ ਜਿਹੜਾ ਹੈਗਾ, ਉਹ ਕੋਈ ਸੈਲੀਬ੍ਰੇਸ਼ਨ ਹੋ ਸਕਦਾ ਹੈਗਾ, ਕੋਈ ਇੰਡੋਰ ਹਾਲ ਹੈਗਾ ਜਾਂ ਕੋਈ ਹੋਗਾ ਤੇ ਉੱਥੇ ਹੋ ਸਕਦਾ ਹੈਗਾ, ਉਹ ਵੀ ਪਰਮਿਸਿਬਲ ਲਿਮਿਟ ਦੇ ਅੰਦਰ, ਜਿਹੜਾ ਡੈਸੀਬਲ ਹੈਗਾ ਉਹਦੇ ਅੰਦਰ ਤੇ ਪਰਮਿਸ਼ਨ ਲੈ ਕੇ ਮਾਨਯੋਗ ਡੀਸੀ ਸਾਹਿਬ ਵੱਲੋਂ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ, ਜੇ ਕਿ ਕੋਈ ਸ਼ਰਾਬ ਅ, ਪੀਂਦਾ ਹੋਇਆ ਓਪਨ ਬਾਹਰ ਰੋਡ ਦੇ ਉੱਤੇ ਕੋਈ ਸ਼ਰਾਬ ਪੀਂਦਾ ਹੋਇਆ ਜਾਂ ਖੁੱਲ੍ਹੇ ਆਮ ਸਰੇਆਮ ਸ਼ਰਾਬ ਪੀਂਦਾ ਹੋਇਆ ਪਾਇਆ ਜਾਂਦਾ ਹੈਗਾ ਤੇ ਹੁੱਲੜਬਾਜ਼ੀ ਕਰਦਾ ਹੋਇਆ ਪਾਇਆ ਜਾਂਦਾ ਹੈਗਾ, ਤੇ ਉਹਦੇ ਖਿਲਾਫ ਨਿਯਮਾਂ ਮੁਤਾਬਿਕ ਸਖਤ ਕਾਰਵਾਈ ਕੀਤੀ ਜਾਏਗੀ। ਤੁਹਾਡੇ ਰਾਹੀਂ ਮੇਰੀ ਲੋਕਾਂ ਨੂੰ ਅਪੀਲ ਹੈਗੀ ਕਿ ਪੀਸਫੁਲ, ਬੜੇ ਰਿਸਪੌਂਸਿਬਲ ਤਰੀਕੇ ਨਾਲ ਜਿਹੜਾ ਹੈਗਾ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਕੀਤਾ ਜਾਵੇ, ਸੋ that ਕਿ ਆਪਾਂ ਆਉਣ ਵਾਲਾ ਸਾਲ ਜਿਹੜਾ ਹੈਗਾ ਚੰਗਾ ਬਣੇ। Thank you.
ਹਿਮਾਚਲ ਪ੍ਰਦੇਸ਼ ਵਿੱਚ ਇੱਕ ਵਾਰ ਫਿਰ ਤੋਂ ਮੌਸਮ ਬਦਲਣ ਵਾਲਾ ਹੈ। ਪਿਛਲੇ ਕੁਝ ਦਿਨਾਂ ਤੋਂ ਚੰਗੀ ਬਾਰਿਸ਼ ਤੇ ਬਰਫ਼ਬਾਰੀ ਤੋਂ ਬਾਅਦ ਅੱਜ ਤੋਂ ਅਗਲੇ ਛੇ ਦਿਨਾਂ ਤੱਕ ਸੂਬੇ 'ਚ ਮੀਂਹ ਅਤੇ ਬਰਫ਼ਬਾਰੀ ਦੀ ਸੰਭਾਵਨਾ ਹੈ। ਮੌਸਮ ਵਿਭਾਗ ਕੇਂਦਰ ਸ਼ਿਮਲਾ ਦੇ ਅਨੁਸਾਰ ਸਰਗਰਮ ਪੱਛਮੀ ਗੜਬੜੀ ਦੇ ਕਾਰਨ ਚੰਬਾ, ਕਾਂਗੜਾ, ਕਿੰਨੌਰ, ਕੁੱਲੂ ਅਤੇ ਲਾਹੌਲ ਸਪੀਤੀ ਜ਼ਿਲ੍ਹਿਆਂ ਦੀ ਉੱਚੀਆਂ ਚੋਟੀਆਂ ਤੇ ਅੱਜ ਤੋਂ ਤਿੰਨ ਜਨਵਰੀ ਤੱਕ ਹਲਕੀ ਬਰਫ਼ਬਾਰੀ ਹੋ ਸਕਦੀ ਹੈ, ਜਦਕਿ ਚਾਰ ਤੋਂ ਲੈ ਕੇ ਛੇ ਜਨਵਰੀ ਤੱਕ ਪੂਰੇ ਸੂਬੇ 'ਚ ਬਾਰਿਸ਼ ਅਤੇ ਬਰਫ਼ਬਾਰੀ ਦਾ ਦੌਰ ਰਹੇਗਾ। ਮੌਸਮ ਵਿਗਿਆਨ ਕੇਂਦਰ ਸ਼ਿਮਲਾ ਦੇ ਵਿਗਿਆਨੀਆਂ ਨੇ ਦੱਸਿਆ ਕਿ ਸੂਬੇ ਵਿੱਚ ਪਿਛਲੇ ਚੌਵੀ ਘੰਟਿਆਂ ਦੌਰਾਨ ਮੌਸਮ ਸਾਫ਼ ਰਿਹਾ। ਹਮੀਰਪੁਰ, ਮੰਡੀ, ਬਿਲਾਸਪੁਰ, ਊਨਾ 'ਚ ਸੀਤ ਲਹਿਰ ਦੀ ਦਸਤਕ ਦਿੱਤੀ ਹੈ। ਉਹਨਾਂ ਕਿਹਾ ਕਿ ਚਾਰ ਜਨਵਰੀ ਤੋਂ ਸੂਬੇ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਮੀਂਹ ਅਤੇ ਬਰਫ਼ਬਾਰੀ ਦੀ ਸੰਭਾਵਨਾ ਹੈ। ਪੰਜ ਅਤੇ ਛੇ ਜਨਵਰੀ ਨੂੰ ਪੱਛਮੀ ਗੜਬੜੀ ਤੀਬਰ ਰਹੇਗੀ। ਇਸ ਦੌਰਾਨ ਸੂਬੇ 'ਚ ਚੰਗੀ ਬਾਰਿਸ਼ ਅਤੇ ਬਰਫ਼ਬਾਰੀ ਹੋਣ ਦੀ ਵੀ ਸੰਭਾਵਨਾ ਹੈ। ਇਸ ਦੌਰਾਨ ਉਚਾਈ ਵਾਲੇ ਸਥਾਨਾਂ ਤੇ ਭਾਰੀ ਬਰਫ਼ਬਾਰੀ ਵੀ ਹੋ ਸਕਦੀ ਹੈ। ਲਾਹੌਲ ਸਪੀਤੀ ਦੇ ਤਾਂਬੋ ਖੇਤਰ ਦਾ ਘੱਟੋ-ਘੱਟ ਤਾਪਮਾਨ ਸਭ ਤੋਂ ਘੱਟ ਤਾਪਮਾਨ ਮਨਫੀ ਸਤਾਰਾਂ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਸੂਬੇ ਦੇ ਕਰੀਬ ਛੇ ਸ਼ਹਿਰਾਂ 'ਚ ਤਾਪਮਾਨ ਮਾਈਨਸ 'ਚ ਹੈ, ਜਿਸ ਕਰਕੇ ਲੋਕਾਂ ਨੂੰ ਕੜਾਕੇ ਦੀ ਠੰਡ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ, ਬੁੱਧਵਾਰ ਨੂੰ ਅਗਲੇ ਚੌਵੀ ਘੰਟਿਆਂ ਦੌਰਾਨ ਜੰਮੂ ਕਸ਼ਮੀਰ ਵਿੱਚ ਹਲਕੀ ਬਰਫ਼ਬਾਰੀ ਤੇ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ, ਕਿਉਂਕਿ ਸ਼ੀਤ ਲਹਿਰ ਨੇ ਕਸ਼ਮੀਰੀ ਘਾਟੀ ਵਿੱਚ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਇੱਕ ਜਨਵਰੀ ਤੋਂ ਦੋ ਪੱਛਮੀ ਗੜਬੜੀਆਂ ਜੰਮੂ ਕਸ਼ਮੀਰ ਤੋਂ ਤੇਜ਼ੀ ਨਾਲ ਲੰਘ ਰਹੀਆਂ ਨੇ। ਇੱਕ ਤੋਂ ਦੋ ਜਨਵਰੀ ਨੂੰ ਰਾਤ ਤੋਂ ਦੋ ਸਵੇਰੇ ਤੱਕ ਖਿੰਡੇ ਹੋਏ ਸਥਾਨਾਂ ਤੇ ਹਲਕੀ ਬਰਫ਼ ਦੇ ਨਾਲ ਆਮ ਤੌਰ ਤੇ ਬੱਦਲਵਾਈ। ਤਿੰਨ ਤੋਂ ਲੈ ਕੇ ਛੇ ਜਨਵਰੀ ਦੇ ਦਰਮਿਆਨ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ ਨਾਲ ਆਮ ਤੌਰ ਤੇ ਬੱਦਲਵਾਈ ਨੂੰ ਪੀਕ ਗਤੀਵਿਧੀ ਨਾਲ ਜੰਮੂ ਕਸ਼ਮੀਰ ਦੇ ਜ਼ਿਆਦਾਤਰ ਸਥਾਨਾਂ ਤੇ ਜੰਮੂ ਬਰਫ਼ ਦੇ ਮੈਦਾਨਾਂ ਵਿੱਚ ਸੱਤ ਤੋਂ ਲੈ ਕੇ ਦਸ ਜਨਵਰੀ ਨੂੰ ਆਮ ਤੌਰ ਤੇ ਬੱਦਲਵਾਈ ਖੁਸ਼ਕ ਮੌਸਮ ਦੇ ਨਾਲ। ਇਸ ਦੇ ਨਾਲ ਹੀ ਇਹ ਵੀ ਜਾਰੀ ਕੀਤਾ ਗਿਆ ਕਿ ਤਾਜ਼ੀ ਬਰਫ਼ਬਾਰੀ, ਘੱਟ ਠੰਡ ਦੇ ਤਾਪਮਾਨ ਅਤੇ ਸੜਕਾਂ, ਮੈਦਾਨ ਉੱਚੀ ਪਹੁੰਚ ਉੱਤੇ ਬਰਫੀਲੇ ਹਾਲਾਤਾਂ 'ਚ ਮੱਦੇਨਜ਼ਰ ਸੈਲਾਨੀਆਂ, ਯਾਤਰੀ, ਟਰਾਂਸਪੋਰਟਰਾਂ ਨੂੰ ਉਸ ਅਨੁਸਾਰ ਯੋਜਨਾ ਬਣਾਉਣ ਤੇ ਪ੍ਰਸ਼ਾਸਨਿਕ ਅਤੇ ਟ੍ਰੈਫਿਕ ਸਲਾਹ ਦੀ ਪਾਲਣਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਮੌਸਮ ਵਿਭਾਗ ਨੇ ਕਿਹਾ ਹੈ ਕਿ ਚਾਰ ਅਤੇ ਪੰਜ ਜਨਵਰੀ ਦੌਰਾਨ ਵੱਖ-ਵੱਖ ਥਾਵਾਂ ਤੇ ਭਾਰੀ ਬਰਫ਼ਬਾਰੀ ਦੀ ਸੰਭਾਵਨਾ ਹੈ, ਯਾਨੀ ਕਿ ਬੁੱਧਵਾਰ ਨੂੰ, ਯਾਨੀ ਕਿ ਅੱਜ ਸ਼੍ਰੀਨਗਰ 'ਚ ਘੱਟੋ-ਘੱਟ ਤਾਪਮਾਨ ਚਾਰ ਪੁਆਇੰਟ ਚਾਰ, ਗੁਲਮਰਗ 'ਚ ਅੱਠ ਪੁਆਇੰਟ ਅੱਠ ਅਤੇ ਪਹਿਲਗਾਮ 'ਚ ਮਨਫੀ ਸੱਤ ਪੁਆਇੰਟ ਛੇ ਦਰਜ ਕੀਤਾ ਗਿਆ। ਦੱਸ ਦਿੰਦੇ ਹਾਂ, ਮੌਸਮ ਵਿਭਾਗ ਦਫ਼ਤਰ ਨੇ ਬੁੱਧਵਾਰ ਨੂੰ, ਯਾਨੀ ਕਿ ਅੱਜ ਨਵੇਂ ਸਾਲ ਵਾਲੇ ਦਿਨ ਚੌਵੀ ਘੰਟਿਆਂ ਦੌਰਾਨ ਜੰਮੂ ਕਸ਼ਮੀਰ ਵਿੱਚ ਹਲਕੀ ਬਰਫ਼ਬਾਰੀ ਅਤੇ ਮੀਂਹ ਦੀ ਭਵਿੱਖਬਾਣੀ ਕੀਤੀ ਹੈ, ਕਿਉਂਕਿ ਸ਼ੀਤ ਲਹਿਰ ਨੇ ਕਸ਼ਮੀਰੀ ਘਾਟੀ ਵਿੱਚ ਆਪਣੀ ਪਕੜ ਮਜ਼ਬੂਤ ਕਰ ਲਈ ਹੈ।
ਦੱਸਣਾ ਬਣਦਾ ਹੈ ਕਿ ਇੱਕ ਜਨਵਰੀ ਤੋਂ ਦੋ ਪੱਛਮੀ ਗੜਬੜੀਆਂ ਜੰਮੂ ਕਸ਼ਮੀਰ ਤੋਂ ਤੇਜ਼ੀ ਨਾਲ ਲੰਘ ਰਹੀਆਂ ਨੇ, ਜਿਸ ਕਰਕੇ ਸਾਰੇ ਇਹ ਅਦਲਾ ਬਦਲੀ ਮੌਸਮ ਦੀ ਹੋਈ ਹੈ, ਜਿਸ ਤੋਂ ਬਾਅਦ ਅੱਜ ਹਲਕੀ ਬਰਫ਼ਬਾਰੀ ਤੇ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਿੰਦੇ ਹਾਂ, ਚਾਰ ਅਤੇ ਪੰਜ ਜਨਵਰੀ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਭਾਰੀ ਬਰਫ਼ਬਾਰੀ ਦੀ ਸੰਭਾਵਨਾ ਤੈਅ ਕੀਤੀ ਗਈ ਹੈ।
ਮੈਂ ਸਰਵਣ ਸਿੰਘ ਪੰਧੇਰ ਇਸ ਸਮੇਂ ਸ਼ੰਭੂ ਬਾਰਡਰ ਤੇ ਖੜਾ। ਮੇਰੇ ਪਿੱਛੇ ਤੁਹਾਨੂੰ ਜਿਹੜੀ ਤੇਰਾਂ ਫਰਵਰੀ, ਇਸ ਤੋਂ ਪਹਿਲਾਂ ਛੇ ਫਰਵਰੀ ਦੀ ਮੋਦੀ ਸਰਕਾਰ ਵੱਲੋਂ ਕੰਧ ਕੱਢੀ ਗਈ ਆ, ਉਸ ਕੰਧ ਦੇ ਨੇੜੇ ਖੜਾ ਜਿੱਧਰ ਸਾਡੇ ਜਥੇ ਜਾਂਦੇ ਹੈਗੇ। ਇਸ ਕੰਧ ਨੇ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕੀਤਾ, ਇਸ ਕੰਧ ਨੇ ਵਪਾਰੀਆਂ ਨੂੰ ਬਰਬਾਦ ਕੀਤਾ, ਇਸ ਕੰਧ ਨੇ ਪੰਜਾਬ ਦੇ ਟਰਾਂਸਪੋਰਟਰਾਂ ਦਾ, ਹਰਿਆਣੇ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ ਔਰ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨ ਜਿਹੜੇ ਜਿਨ੍ਹਾਂ ਦਾ ਹੱਕ ਬਣਦਾ, ਦੇਸ਼ ਸਾਡੇ ਨਾਲ ਬਣਦਾ, ਨੂੰ ਜਾਣ ਤੋਂ ਰੋਕਿਆ ਗਿਆ। ਜਿਹੜੇ ਮੰਤਰੀ ਕਹਿੰਦੇ ਸੀ ਵੀ ਜਿਨ ਜਿਹੜੇ ਕਾਂ ਕਾਂ ਕਰਦੇ ਰਹੇ ਦਸ ਮਹੀਨੇ ਵੀ ਟਰੈਕਟਰ ਟਰਾਲੀ 'ਚ ਬੰਬ ਬੰਦੂਕਾਂ ਨੇ ਔਰ ਤੁਸੀਂ ਪੈਦਲ ਆ ਜਾਓ, ਜਦੋਂ ਪੈਦਲ ਜਥਿਆਂ ਦਾ ਕੂਚ ਕੀਤਾ, ਲਗਭਗ ਚੁਤਾਲੀ ਪੰਤਾਲੀ ਜ਼ਖਮੀ ਹੋ ਗਏ ਔਰ ਦਿੱਲੀ ਨਹੀਂ ਜਾਣ ਦਿੱਤਾ। ਔਰ ਕੇਂਦਰੀ ਮੰਤਰੀਆਂ ਦੀ ਕੀ ਕ੍ਰੈਡੀਬਿਲਟੀ ਹੈ? ਰਵਨੀਤ ਬਿੱਟੂ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਹਰਿਆਣੇ ਦਾ ਖੇਤੀਬਾੜੀ ਮੰਤਰੀ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਪਰ ਜਿਵੇਂ ਕਿਸਾਨਾਂ ਤੇ ਔਰ ਜਿਹੜੇ ਅਸੀਂ ਸਵਾਲ ਮੋਦੀ ਸਰਕਾਰ ਨੂੰ ਕੀਤੇ ਸੀ ਵੀ ਸੌ ਬੰਦਾ ਪੈਦਲ ਜਾਂਦਾ ਤੁਹਾਡੇ ਲਈ ਕਿਵੇਂ ਅਮਨ ਕਾਨੂੰਨ ਲਈ ਖਤਰਾ ਹੋ ਸਕਦਾ, ਉਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ। ਅੱਜ ਕੇਐਮਐਮ ਦੀ ਮੀਟਿੰਗ ਆ, ਉਹਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਮੋਰਚਾ ਦੇ ਵਿੱਚ ਜਥਿਆਂ ਬਾਰੇ ਵਿਚਾਰ ਚਰਚਾ ਕਰਾਂਗੇ। ਉਧਰਲੇ ਪਾਸੇ ਛੱਤੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ, ਸਰਕਾਰ ਦਾ ਉਸ ਤੇ ਰੁੱਖ ਰਵੱਈਆ ਕੀ ਹੈਗਾ? ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕੋਈ ਚਿੰਤਾ ਨਹੀਂ ਹੈਗੀ ਦੇਸ਼ ਦੇ ਕਿਸਾਨ ਮਜ਼ਦੂਰ ਦੀ, ਔਰ ਜਦੋਂ ਤੱਕ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਚਿੰਤਾ ਨਹੀਂ ਕਰਦਾ, ਸ਼ਾਇਦ ਮਸਲੇ ਨਾ ਹੱਲ ਹੋਣ। ਉਹ ਇਕੱਲੇ ਕਾਰਪੋਰੇਟ ਘਰਾਣਿਆਂ ਬਾਰੇ, ਉਹਨਾਂ ਦੀ ਪਾਲਿਸੀ ਬਾਰੇ ਸੋਚ ਰਹੇ ਨੇ। ਜਿਹੜਾ ਨਵਾਂ ਖਲੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਉਹਨਾਂ ਨੇ ਲੈ ਕੇ ਆਉਣਾ ਅੱਜ ਕੱਲ ਦਾ ਜਨਤਕ ਕੀਤਾ ਹੈਗਾ, ਉਹਦੇ ਖਿਲਾਫ ਵੀ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਹੈਗਾ। ਇਹਦੇ ਨਾਲ ਨਾਲ ਦੋਵਾਂ ਫੋਰਮਾਂ ਨੇ ਜਿਹੜਾ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕਰਕੇ ਕਮਿਟਮੈਂਟ ਸੀਗੀ ਵੀ ਅਸੀਂ ਮੰਗਾਂ ਮਨਾਉਣ ਲਈ ਸੰਘਰਸ਼ ਕਰ ਰਹੇ ਹੈਗੇ ਆ। ਇਹ ਤੋਂ ਗਾਹਾਂ ਜਿਹੜੇ ਦੋ ਵੱਡੇ ਐਲਾਨ ਹੋਏ ਸੀ, ਡੱਲੇਵਾਲ ਸਾਹਿਬ ਦਾ ਮਰਨ ਵਰਤ ਅਤੇ ਦਿੱਲੀ ਕੂਚ ਪੈਦਲ, ਇਹ ਦੋਵੇਂ ਮੰਗਾਂ ਮਨਾਉਣ ਲਈ ਸੀ ਹੈਗੇ। ਔਰ ਅੱਜ ਵੀ ਇਹ ਮੋਰਚਾ ਦੋਵੇਂ ਫੋਰਮ ਉਸੇ ਗੱਲ ਤੇ ਖੜੇ ਹੈਗੇ ਨੇ ਵੀ ਜਦ ਮੰਗਾਂ ਮਨਾਉਣ ਤੱਕ ਇਹ ਮੋਰਚਾ ਜਾਰੀ ਰਹੂਗਾ। ਪੰਜਾਬ ਬੰਦ ਦਾ ਐਡਾ ਵੱਡਾ ਸਮਰਥਨ, ਲੋਕਾਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਸਤੇ ਆਉਣ ਵਾਲੇ ਦਿਨਾਂ 'ਚ ਤਿੱਖੇ ਤੇ ਵੱਡੇ ਸੰਘਰਸ਼ ਦੀ ਲੋਕਾਂ ਨੂੰ ਤਿਆਰੀ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।